ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰਾਂ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਅਗਵਾਈ ਹੇਠ ਅਰਬਨ ਅਸਟੇਟ ਵਿਖੇ ਹੋਈ। ਇਸ ਮੀਟਿੰਗ ਵਿੱਚ ਜਿੱਥੇ ਪਾਰਟੀ ਵੱਲੋਂ ਬਲਾਕ ਸੰਮਤੀ ਚੋਣਾਂ ਵਿੱਚ ਵਰਕਰਾਂ ਨੇ ਜੀ ਜਾਨ ਲਗਾ ਕੇ ਮਿਹਨਤ ਕੀਤੀ, ਉੱਥੇ ਹੀ ਉਹਨਾਂ ਦੇ ਹੌਸਲਾ ਅਫਜ਼ਾਈ ਲਈ ਸ਼੍ਰੀ ਸੋਮ ਪ੍ਰਕਾਸ਼ ਨੇ ਧੰਨਵਾਦ ਕੀਤਾ। ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਸ਼੍ਰੀ ਸੋਮ ਪ੍ਰਕਾਸ਼ ਨੇ ਕਿਹਾ ਕਿ ਭਾਵੇਂ ਹੀ ਅਸੀਂ ਇਹ ਚੋਣਾਂ ਨਹੀਂ ਜਿੱਤ ਸਕੇ, ਪਰ ਇਹਨਾਂ ਚੋਣਾਂ ਦੌਰਾਨ ਭਾਜਪਾ ਵੱਲੋਂ ਬਲਾਕ ਸੰਮਤੀ ਮੈਂਬਰ ਅਤੇ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਖੜ੍ਹੇ ਹੋਏ ਸਨ, ਜਿੱਥੇ ਕਿ ਕੁਝ ਇਲਾਕੇ ਵਿੱਚ ਪਾਰਟੀ ਨੂੰ ਕਾਫੀ ਮਿਹਨਤ ਦਾ ਨਤੀਜਾ ਮਿਲਿਆ, ਪਰ ਕਈ ਜਗ੍ਹਾ ਨਿਰਾਸ਼ਾ ਵੀ ਦੇਖਣ ਨੂੰ ਮਿਲੀ। ਉਹਨਾਂ ਕਿਹਾ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਭਾਜਪਾ ਪੰਜਾਬ ਅੰਦਰ ਆਪਣੀ ਸਰਕਾਰ ਬਣਾਏਗੀ।
ਬਹੁਤ ਸੀਨੀਅਰ ਨੇਤਾ ਅੱਜ ਵਿਸ਼ੇਸ਼ ਤੌਰ ਤੇ ਜਲੰਧਰ ਤੋਂ ਇਸ ਮੀਟਿੰਗ 'ਚ ਹਾਜ਼ਰ ਹੋਣ ਲਈ ਆਏ ਨੇ। ਅਨਿਲ ਸੱਚਰ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਪੋਜੇਵਾਲ ਸਾਹਿਬ, ਸਾਡੇ ਪਾਰਟੀ ਦੇ ਸੀਨੀਅਰ ਨੇਤਾ ਅਵਤਾਰ ਸਿੰਘ ਮਾਣੀ ਜੀ ਅਤੇ ਹੋਰ ਸਾਰੇ ਸੀ- ਨੇਤਾ ਸਾਹਿਬਾਨ ਤੇ ਵੱਖ-ਵੱਖ ਪਿੰਡਾਂ ਤੋਂ ਆਏ ਬਹੁਤ ਸੀਨੀਅਰ, ਬਹੁਤ ਸਤਿਕਾਰਯੋਗ ਸਾਥੀਓ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਕੇ ਹਟੀਆਂ। ਚੌਦਾਂ ਤਰੀਕ ਨੂੰ ਚੋਣਾਂ ਹੋਈਆਂ, ਸਤਾਰਾਂ ਨੂੰ ਰਿਜ਼ਲਟ ਆਏ। ਪਿਛਲੇ ਦਸ ਦਿਨ ਬਹੁਤ ਭੱਜ ਨੱਠ ਮਿਹਨਤ ਵਾਲੇ ਦਿਨ ਸੀ। ਮਾਨ ਸਾਹਿਬ ਮੇਰੇ ਨਾਲ ਹਮੇਸ਼ਾ ਨਾਲ ਗਏ। ਮੈਂ ਵਿਸ਼ੇਸ਼ ਤੌਰ ਤੇ ਤੁਹਾਨੂੰ ਮਿਲਣ ਦਾ ਸੀ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰ ਸਕੀਏ, ਤੁਹਾਨੂੰ ਪਰਸਨਲੀ ਮਿਲ ਵੀ ਹੈਗੀ ਔਰ ਤੁਹਾਡਾ ਧੰਨਵਾਦ ਕਰੀਏ। ਤੁਸੀਂ ਬਹੁਤ ਵਧੀਆ ਚੋਣ ਲੜੀ ਔਰ ਹਿੰਮਤ ਨਾਲ ਚੋਣ ਲੜੀ। ਵੀਹ ਸੀਟਾਂ ਬਲਾਕ ਸੰਮਤੀ ਦੀਆਂ ਸਾਰੀਆਂ ਅਸੀਂ ਲੜੀਆਂ, ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ ਦੋਨੇ ਤੇ ਸਾਡੇ ਕੈਂਡੀਡੇਟ ਖੜੇ ਹੋਏ। ਵੀਹ ਤੇ ਪਲੱਸ ਦੋ, ਬਾਈ ਜਿਹੜੇ ਕੈਂਡੀਡੇਟ ਅਸੀਂ ਖੜੇ ਕੀਤੇ ਔਰ ਕਈ ਤਰ੍ਹਾਂ ਦੇ ਰਿਜ਼ਲਟ ਸਾਨੂੰ ਚ- ਚੰਗੇ ਵੀ ਨਿਕਲੇ, ਕਈ ਨਿਰਾਸ਼ਾ ਵਾਲੇ ਵੀ ਹੋਏ, ਪਰ ਫਿਰ ਵੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਮਿਹਨਤ ਕੀਤੀ ਔਰ ਹਿੰਮਤ ਕੀਤੀ। ਕਈ ਐਸੇ ਪਲ ਵੀ ਆਏ, ਇਲੈਕਸ਼ਨ 'ਚ ਹੁੰਦਾ ਹੈ ਕਈ ਵਾਰ ਤਲਖੀ ਹੋ ਜਾਂਦੀ ਹੈ, ਕਈ ਪਿੰਡ ਦੇ ਵਿੱਚ ਸਾਨੂੰ ਚੈਲੰਜ ਹੁੰਦਾ, ਉਸ ਦੇ ਵਿੱਚ ਸਾਨੂੰ ਬਹੁਤ ਸਾਰੀ ਹਿੰਮਤ ਤੇ ਤੁਸੀਂ ਸਾਰਿਆਂ ਨੇ ਬਹੁਤ ਕੀਤੀ। ਵਿਸ਼ੇਸ਼ ਤੌਰ ਤੇ ਮੈਂ ਜ਼ਿਕਰ ਕਰਨਾ ਚਾਹਾਂਗਾ ਪਾਂਚਟੇ ਦਾ। ਉੱਥੇ ਕਹਿੰਦੇ ਸੀ ਬੂਥ ਨਹੀਂ ਲੱਗਣਾ ਜਾਂ ਉੱਥੇ ਚੋਣ ਜਲਸਾ ਨਹੀਂ ਹੋ ਸਕਣਾ। ਬਹੁਤ ਹਿੰਮਤ ਕੀਤੀ ਹੈ। ਲੜਕਾ ਸਾਹਮਣੇ ਬੈਠਾ ਕਾਕਾ ਖੜਾ ਹੋਏਗਾ, ਸਤਵੀਰ ਖੜਾ ਹੋ ਕੇ ਜਰਾ। ਵੈਰੀ ਗੁੱਡ। ਉਹਨੇ ਬਹੁਤ ਹਿੰਮਤ ਕਰਕੇ ਉੱਥੇ ਜਲਸਾ ਵੀ ਕਰਾਇਆ, ਭਰਵਾਂ ਇਕੱਠ ਵੀ ਹੋਇਆ ਉੱਥੇ, ਔਰ ਜਿਹੜੇ ਕਹਿੰਦੇ ਸੀ ਚੋਣ ਜਲਸਾ ਨਹੀਂ ਹੋਣ ਦੇਣਾ, ਉਹਨਾਂ ਨੂੰ ਵੀ ਵੱਡਾ ਲੈਸਨ ਮਿਲਿਆ।
ਸਮੁੱਚੀ ਲੀਡਰਸ਼ਿਪ, ਸਾਹਮਣੇ ਬੈਠੀ ਸਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਲੀਡਰਸ਼ਿਪ ਦਾ ਵੀ ਧੰਨਵਾਦ ਕਰਦੇ ਹਾਂ ਔਰ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਆਪਾਂ ਇਲੈਕਸ਼ਨ ਲੜੀਆਂ, ਬਹੁਤ ਵਧੀਆ ਤਰੀਕੇ ਨਾਲ ਲੜੀਆਂ। ਬਹੁਤ ਜਗ੍ਹਾ ਦੇ ਉੱਤੇ ਆਪਾਂ ਸੈਕਿੰਡ ਆਏ ਹਾਂ, ਕਿਉਂਕਿ ਸੈਕਿੰਡ ਤੇ ਫਸਟ ਦਾ ਥੋੜ੍ਹਾ ਰੌਲਾ ਹੁੰਦਾ ਤੇ ਪਰਮਾਤਮਾ ਸਾਡੇ 'ਤੇ ਕਿਰਪਾ ਕਰੂਗਾ ਵੀ ਅਗਲੀ ਵਾਰੀ ਆਪਾਂ ਉਹ ਜਿਹੜੀ ਫਸਟ ਸੈਕਿੰਡ ਦਾ ਰੌਲਾ ਉਹ ਵੀ ਕੱਢ ਦਿਆਂਗੇ ਔਰ ਫਸਟ ਆਉਣ ਵਾਲੇ ਆਪਾਂ ਪੋਜੀਸ਼ਨ 'ਚ ਆ ਜਾਂਗੇ। ਸੋ ਮੈਂ ਆਪਣੇ ਵੱਲੋਂ ਫੇਰ ਤੁਹਾਡੇ ਸਭ ਦਾ ਧੰਨਵਾਦ ਕਰਦਾ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸੱਦੀ ਸੇਧ ਦੇ ਕੇ ਇਲੈਕਸ਼ਨ ਲੜਾਈਆਂ ਔਰ ਗਾਂਹ ਵੀ ਲੜਾਉਂਦੇ ਰਹਿਣਗੇ।